ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ। ਭਾਗ ਉਨੱਤੀ, ਸੂਰਜਮਲ ਦਾ ਵਿਆਹ। ਸ਼੍ਰੀ ਕਰਤਾਰਪੁਰੇ ਭਾਈ ਪ੍ਰੇਮ ਚੰਦ ਜੀ ਨੇ ਗੁਰਦਿੱਤਾ ਜੀ ਨਾਲ ਸਲਾਹ ਕੀਤੀ ਕਿ ਮੈਂ ਲੜਕੀ ਦਾ ਵਿਆਹ ਕਰਨਾ ਚਾਹੁੰਦਾ ਹਾਂ। ਗੁਰਦਿੱਤਾ ਜੀ ਕਿਹਾ, ਚੰਗੀ ਗੱਲ ਹੈ। ਤਾਂ ਪ੍ਰੇਮ ਚੰਦ ਜੀ ਨੇ ਘਰ ਜਾ ਕੇ ਸਾਹਿਆ ਸੁਧਾਇਆ, ਸਾਹੇ ਚਿੱਠੀ ਲਿਖ ਕੇ ਵਿਸਾਖ ਦਾ ਵਿਆਹ ਮੁਕੱਰਰ ਕੀਤਾ। ਗੁਰੂ ਜੀ ਵੱਲ ਸਾਹੇ ਚਿੱਠੀ ਭੇਜ ਦਿੱਤੀ। ਨਾਲ ਹੀ ਗੁਰਦਿੱਤਾ ਜੀ ਆ ਗਏ। ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਕੇ ਸਭ ਵਾਰਤਾ ਸੁਣਾਈ। ਗੁਰੂ ਜੀ ਪ੍ਰਸੰਨ ਹੋ ਗਏ। ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕੀਤੀਆਂ। ਸਾਕ ਸੰਬੰਧੀਆਂ ਵੱਲ ਚਿੱਠੀਆਂ ਭੇਜ ਦਿੱਤੀਆਂ। ਸਭ ਮੇਲਾ ਵਿਸਾਖੀ ਪਰ ਅੰਮ੍ਰਿਤਸਰ ਪਹੁੰਚ ਗਏ। ਸੰਗਤ ਵੀ ਦੂਰ ਦੂਰ ਤੋਂ ਇਸ਼ਨਾਨ ਕਰਨ ਲਈ ਆਈ ਹੋਈ। ਗੁਰੂ ਜੀ ਨੇ ਰਿਹਾਇਸ਼ ਦਾ ਪੂਰਾ ਪ੍ਰਬੰਧ ਕਰਕੇ ਸਭ ਨੂੰ ਉਤਾਰਿਆ। ਸੰਗਤ ਨੂੰ ਨਾਮਦਾਨ ਦੇ ਗੱਫੇ ਬਖਸ਼ੇ। ਮੇਲਾ ਕਰਕੇ ਸੰਗਤ ਗੁਰੂ ਜੀ ਦੀ ਖੁਸ਼ੀਆਂ ਲੈ ਕੇ ਘਰਾਂ ਨੂੰ ਗਈਆਂ। ਫਿਰ ਜੰਝ ਦੀ ਤਿਆਰੀ ਸ਼ੁਰੂ ਹੋਈ। ਬੜੀ ਧੂਮ-ਧਾਮ ਵਾਜੇ ਗਾਜਿਆਂ ਨਾਲ ਜੰਝ ਤੁਰੀ। ਬੈਲਾਂ ਦੀ ਛਣ ਛਣ ਅਜਬ ਹੀ ਸ਼ੋਭਾ ਦੇਣ ਲੱਗੀ। ਰਸਤੇ ਦੀਆਂ ਸੰਗਤਾਂ ਨੂੰ ਉਤਾਰਦੇ ਹੋਏ ਕਰਤਾਰਪੁਰ ਪੁੱਜੇ। ਜੰਝ ਦਾ ਸਨਮਾਨ ਕੀਤਾ। ਆਤਿਸ਼ਬਾਜ਼ੀ ਚੱਲੀ। ਮਿਲਣੀ ਹੋ ਕੇ ਪ੍ਰਸ਼ਾਦ ਛਕਿਆ। ਅਗਲੇ ਭਲਕ ਗੁਰੂ ਪ੍ਰੀਤੀ ਅਨੁਸਾਰ ਲਾਵਾਂ ਹੋਈਆਂ। ਬੜੀ ਨਿਮਰਤਾ ਨਾਲ ਡੋਲੀ ਵਿਦਾ ਹੋਈ। ਗੁਰੂ ਜੀ ਆਪਣੇ ਡੇਰੇ ਡੋਲੀ ਲੈ ਕੇ ਆਏ। ਗੁਰੂ ਤੇਗ ਬਹਾਦਰ ਜੀ ਦੀ ਸਗਾਈ। ਪ੍ਰੇਮ ਚੰਦ ਦੇ ਮੇਲ ਵਿੱਚ ਇੱਕ ਲਾਲ ਚੰਦ ਖੱਤਰੀ ਆਇਆ ਹੋਇਆ ਸੀ। ਉਸ ਦੀ ਇਸਤਰੀ ਬਿਸ਼ਨ ਕੌਰ ਨੇ ਪਤੀ ਨੂੰ ਕਿਹਾ ਕਿ ਗੁਰੂ ਜੀ ਦੇ ਦੋ ਪੁੱਤਰ ਕੁਆਰੇ ਹਨ, ਆਪਣੀ ਲੜਕੀ ਦਾ ਸਾਕ ਕਰ ਦਈਏ। ਸਲਾਹ ਕਰਕੇ ਗੁਰੂ ਜੀ ਦੇ ਪਾਸ ਬ੍ਰਾਹਮਣ ਭੇਜਿਆ। ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਸਾਹਿਬਜ਼ਾਦਾ ਅਣੀ ਰਾਏ ਜੀ ਪਾਸ ਭੇਜਿਆ। ਭਾਈ ਜੀ ਨੇ ਅਣੀ ਰਾਏ ਜੀ ਨੂੰ ਪੁੱਛਿਆ। ਅਣੀ ਰਾਏ ਜੀ ਸਦਾ ਮਸਤ ਰਹਿੰਦੇ ਸਨ, ਬ੍ਰਹਮ ਗਿਆਨ ਵਿੱਚ ਪਰਪੱਕ ਸਨ। ਉਹ ਬੋਲੇ, ਅਸੀਂ ਜੰਜਾਲ ਵਿੱਚ ਨਹੀਂ ਪੈਣਾ ਚਾਹੁੰਦੇ, ਸਾਡੇ ਤੇ ਮਿਹਰ ਹੀ ਰੱਖੋ। ਭਾਈ ਜੀ ਨੇ ਆਣ ਕੇ ਗੁਰੂ ਜੀ ਨੂੰ ਕਿਹਾ। ਗੁਰੂ ਜੀ ਨੇ ਤੇਗ ਬਹਾਦਰ ਜੀ ਵੱਲ ਭੇਜਿਆ। ਤੇਗ ਬਹਾਦਰ ਜੀ ਸੁਣ ਕੇ ਨੀਵਾਂ ਧਿਆਨ ਕਰਕੇ ਬੋਲੇ, ਜਿਵੇਂ ਪਿਤਾ ਜੀ ਦੀ ਰਜ਼ਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਤੇਗ ਬਹਾਦਰ ਜੀ ਨੂੰ ਸ਼ਗਨ ਲਵਾ ਦਿੱਤਾ ਤੇ ਵਧਾਈਆਂ ਵੰਡੀਆਂ। ਤਿੰਨ ਦਿਨ ਰਹਿ ਕੇ ਗੁਰੂ ਜੀ ਤੁਰ ਪਏ। ਹੌਲੀ ਹੌਲੀ ਅੰਮ੍ਰਿਤਸਰ ਪੁੱਜੇ। ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਸ੍ਰੀ ਹਰਿਮੰਦਰ ਦਰਸ਼ਨ ਕੀਤਾ। ਫਿਰ ਮਹਿਲਾਂ ਵਿੱਚ ਗਏ। ਗੁਰੂ ਰਸਮ ਅਨੁਸਾਰ ਖੁਸ਼ੀਆਂ ਕਰਕੇ ਵਧਾਈਆਂ ਵੰਡੀਆਂ। ਮੇਲ ਸਿਰੋਪਾਉ ਲੈ ਕੇ ਆਪੋ ਆਪਣੇ ਘਰਾਂ ਨੂੰ ਗਿਆ। ਬਾਦਸ਼ਾਹ ਸ਼ਾਹਜਹਾਂ ਪਾਸ ਜਲੰਧਰ ਦੇ ਸੂਬੇ ਅਬਦੁਲ ਖਾਂ ਦੇ ਪੁੱਤਰ ਨੇ ਫਰਿਆਦੀ ਹੋਣਾ।
ਸ਼ਾਹਜਹਾਂ ਬਾਦਸ਼ਾਹ ਜਲੰਧਰ ਆਇਆ, ਡੇਰਾ ਕੀਤਾ ਤਾਂ ਜਲੰਧਰ ਦੇ ਸੂਬੇ ਅਬਦੁਲ ਖਾਂ ਨੇ ਚੰਗਾ ਮੌਕਾ ਦੇਖ ਕੇ ਨਜ਼ਰਾਨਾ ਲਿਆ, ਪਾਤਸ਼ਾਹ ਪਾਸ ਹਾਜ਼ਰ ਹੋਇਆ। ਪਾਤਸ਼ਾਹ ਨੇ ਪੁੱਛਿਆ, ਅਬਦੁਲ ਖਾਂ, ਤੇਰਾ ਬਾਪ ਕਿੱਥੇ ਹੈ? ਉਸਨੇ ਕਿਹਾ, ਪਾਤਸ਼ਾਹ ਸਲਾਮਤ, ਹਿੰਦੂਆਂ ਦਾ ਪੀਰ ਬਿਆਸਾ ਦੇ ਕੰਢੇ ਰੋਹਿਲੇ ਨਗਰ ਆਣ ਉਤਰਿਆ ਸੀ। ਇੱਕ ਘੇਰੜ ਨਾਮੀ ਖੱਤਰੀ ਦੀ ਜ਼ਮੀਨ ਤੇ ਕਬਜ਼ਾ ਕਰਕੇ ਆਪਣਾ ਨਗਰ ਬੰਨ੍ਹਣਾ ਸ਼ੁਰੂ ਕਰ ਦਿੱਤਾ। ਜਦ ਉਸਨੇ ਆਣ ਕੇ ਰੌਲਾ ਪਾਇਆ ਤਾਂ ਉਸਦੇ ਸਿੱਖਾਂ ਨੇ ਉਸ ਨੂੰ ਮਾਰ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਉਸ ਦਾ ਪੁੱਤਰ ਮੇਰੇ ਬਾਪ ਪਾਸ ਫਰਿਆਦੀ ਆਇਆ। ਮੇਰੇ ਬਾਪ ਨੇ ਸਮਝਾਉਣ ਲਈ ਆਦਮੀ ਭੇਜੇ ਤਾਂ ਗੁਰੂ ਨੇ ਉਹਨਾਂ ਨੂੰ ਵੀ ਮਾਰਿਆ। ਫਿਰ ਮੇਰਾ ਬਾਪ ਫੌਜ ਲੈ ਕੇ ਗਿਆ। ਉਸ ਨੇ ਅੱਗੋਂ ਬੜਾ ਯੁੱਧ ਕੀਤਾ। ਮੇਰੇ ਦੋ ਭਰਾ ਤੇ ਮੇਰਾ ਬਾਪ ਸੱਤ ਹਜ਼ਾਰ ਫੌਜ ਸਭ ਮਾਰ ਦਿੱਤੇ। ਨਿਡਰ ਹੋ ਕੇ ਜ਼ੁਲਮ ਕਰਦਾ ਫਿਰਦਾ ਹੈ। ਪਾਤਸ਼ਾਹ ਨੂੰ ਬੜਾ ਗੁੱਸਾ ਆਇਆ। ਕਹਿਣ ਲੱਗਾ, ਅੱਗੇ ਬਾਜ ਦੇ ਬਦਲੇ ਉਸਨੇ ਸਾਡੀ ਬਹੁਤ ਫੌਜ ਮਾਰੀ ਹੈ, ਉਹ ਤਾਂ ਠੀਕ ਨਿਡਰ ਹੈ। ਹੁਣ ਸੱਤ ਹਜ਼ਾਰ ਆਦਮੀ ਇੱਥੇ ਮਰ ਗਿਆ, ਇਹ ਤਾਂ ਦੇਸ ਦੱਬ ਲਵੇਗਾ। ਹੁਕਮ ਦਿੱਤਾ ਕਿ ਵੀਹ ਹਜ਼ਾਰ ਸੂਰਮਾ ਲਿਜਾ ਕੇ ਉਸ ਨੂੰ ਪਕੜ ਲਿਆਓ। ਇਤਨੇ ਨੂੰ ਵਜ਼ੀਰ ਖਾਂ ਆਣ ਪਹੁੰਚਾ। ਉਸਨੇ ਸ਼ਾਹੀ ਹੁਕਮ ਸੁਣ ਕੇ ਅਰਜ਼ ਕੀਤੀ, ਬਾਦਸ਼ਾਹ ਸਲਾਮਤ, ਅਸਲ ਗੱਲ ਵੀ ਸੁਣਿਆ ਕਰੋ। ਇਹ ਲੋਕ ਆਪਣੀ ਗੱਲ ਹੀ ਸੁਣਾਉਂਦੇ ਹਨ, ਠੀਕ ਗੱਲ ਨਹੀਂ ਸੁਣਾਉਂਦੇ। ਅਸਲ ਗੱਲ ਇਹ ਹੈ ਕਿ ਉਹ ਗੁਰੂ ਘਰ ਸਦਾ ਹੀ ਮਿਹਰਬਾਨ ਹੈ। ਉਹ ਫਿਰਦੇ ਫਿਰਦੇ ਰੋਹਿਲੇ ਨਗਰ ਆਏ ਸਨ। ਉਹਨਾਂ ਨੂੰ ਹਿੰਦੂ ਮੁਸਲਮਾਨ ਸਭ ਸਾਂਝੇ ਹਨ। ਇਸ ਲਈ ਮੁਸਲਮਾਨਾਂ ਨੇ ਆਣ ਕੇ ਕਿਹਾ ਕਿ ਇਸ ਜਗ੍ਹਾ ਮਸੀਤ ਨਹੀਂ ਹੈ, ਹਿੰਦੂਆਂ ਦਾ ਜ਼ੋਰ ਹੈ, ਅਸੀਂ ਨਮਾਜ਼ ਵੱਲੋਂ ਔਖੇ ਹਾਂ। ਗੁਰੂ ਜੀ ਨੇ ਉੱਥੇ ਮਸੀਤ ਬਣਵਾ ਦਿੱਤੀ ਸੀ। ਮਸੀਤ ਦੇ ਬਣਨ ਕਰਕੇ ਨਗਰ ਦਾ ਚੌਧਰੀ ਘੇਰੜ ਗੁਰੂ ਜੀ ਨੂੰ ਆਣ ਕੇ ਬੁਰੇ ਲਫ਼ਜ਼ ਬੋਲਣ ਲੱਗਾ। ਸਿੱਖਾਂ ਨੇ ਮਾਰਿਆ, ਉਹ ਬੋਲਣੋਂ ਨਾ ਹਟਿਆ। ਅਖੀਰ ਬਹੁਤੀ ਮਾਰ ਨਾਲ ਮਰ ਗਿਆ। ਉਸ ਦਾ ਪੁੱਤਰ ਅਬਦੁੱਲਾ ਖਾਂ ਪਾਸ ਫਰਿਆਦੀ ਆਇਆ। ਅੱਗੋਂ ਚੰਦੂ ਸ਼ਾਹ ਦੀਵਾਨ ਦਾ ਪੁੱਤਰ ਆਪਣੇ ਪਿਓ ਦਾ ਬਦਲਾ ਲੈਣ ਤੇ ਬੈਠਾ ਹੋਇਆ ਸੀ। ਉਸਨੇ ਨਾਲ ਰਲ ਕੇ ਸੂਬੇ ਨੂੰ ਤਪਾ ਦਿੱਤਾ। ਸੂਬੇ ਹੋਰੀਂ ਬਿਨਾਂ ਸੋਚੇ ਹੀ ਫੌਜ ਲੈ ਕੇ ਜਾ ਪਏ। ਅਖੀਰ ਉਹਨਾਂ ਨੂੰ ਲੜਨਾ ਪਿਆ। ਸੋ ਜੇਕਰ ਆਪ ਉੱਥੇ ਮਸੀਤ ਢਾਹੁਣੀ ਚਾਹੁੰਦੇ ਹੋ ਤਾਂ ਮੈਂ ਆਪ ਜਾ ਕੇ ਲੜ ਪੈਂਦਾ ਹਾਂ। ਇਹ ਸੁਣ ਕੇ ਪਾਤਸ਼ਾਹ ਦਾ ਗੁੱਸਾ ਠੰਡਾ ਹੋਇਆ। ਬਾਦਸ਼ਾਹ ਨੇ ਅਬਦੁਲ ਖਾਂ ਦੇ ਪੁੱਤਰ ਵਲੀ ਖਾਂ ਨੂੰ ਬਾਹਰ ਕੱਢ ਦਿੱਤਾ। ਫਿਰ ਆਪ ਲਾਹੌਰ ਨੂੰ ਆ ਗਿਆ। ਗੁਰੂ ਜੀ ਨੇ ਪਹਾੜ ਦੀ ਸੈਰ ਨੂੰ ਜਾਣਾ ਤੇ ਸ਼੍ਰੀ ਚੰਦ ਜੀ ਨੂੰ ਗੁਰਦਿੱਤਾ ਜੀ ਦੇ ਦੇਣ। ਗੁਰੂ ਜੀ ਨੇ ਚੌਹਾਂ ਪੁੱਤਰਾਂ ਸਹਿਤ ਪਹਾੜ ਦੀ ਸੈਰ ਕਰਨ ਦਾ ਉੱਦਮ ਕੀਤਾ। ਲਸ਼ਕਰ ਲੈ ਕੇ ਤੁਰ ਪਏ। ਰਸਤੇ ਵਿੱਚ ਸ਼ਿਕਾਰ ਕਰਦੇ ਹੋਏ ਪਹਾੜ ਦੀ ਕੰਢੀ ਪਹੁੰਚੇ। ਉੱਥੇ ਸੁਣਿਆ ਕਿ ਸ਼੍ਰੀ ਚੰਦ ਜੀ ਆਏ ਹੋਏ ਹਨ। ਗੁਰੂ ਜੀ ਦਰਸ਼ਨ ਕਰਨ ਲਈ ਗਏ। ਪਰਸਪਰ ਨਮਸਕਾਰ ਹੋਈ। ਰਾਜੀ ਖੁਸ਼ੀ ਆਦਿਕ ਗੱਲਾਂ ਹੋ ਕੇ ਸ਼੍ਰੀ ਚੰਦ ਜੀ ਨੇ ਪੁੱਛਿਆ, ਆਪ ਦੇ ਕਿਤਨੇ ਸੁਪੁੱਤਰ ਹਨ? ਗੁਰੂ ਜੀ ਨੇ ਦੱਸਿਆ ਕਿ ਚਾਰ ਪੁੱਤਰ ਮੌਜੂਦ ਹਨ, ਇੱਕ ਪੁੱਤਰ ਪਰਲੋਕ ਗਮਨ ਕਰ ਗਿਆ ਹੈ। ਤਾਂ ਸ਼੍ਰੀ ਚੰਦ ਜੀ ਨੇ ਆਖਿਆ ਕਿ ਇਹਨਾਂ ਵਿੱਚੋਂ ਇੱਕ ਸਾਨੂੰ ਦੇ ਦਿਓ।
ਗੁਰੂ ਜੀ ਨੇ ਗੁਰਦਿੱਤਾ ਜੀ ਨੂੰ ਅੱਗੇ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਗੱਦੀ ਗੁਰਦਿੱਤਾ ਜੀ ਨੂੰ ਦੇ ਦਿੱਤੀ, ਜਿਸ ਤੋਂ ਬਾਬਾ ਗੁਰਦਿੱਤਾ ਜੀ ਨਾਮ ਪੈ ਗਿਆ। ਉੱਥੋਂ ਚੱਲ ਕੇ ਗੁਰੂ ਜੀ ਸਤਲੁਜ ਵੱਲ ਆਏ। ਗੁਰੂ ਜੀ ਨੇ ਗੁਰਦਿੱਤਾ ਜੀ ਨੂੰ ਕਿਹਾ, ਤੁਸੀਂ ਪਹਾੜ ਦੀ ਪਹਿਲੀ ਧਾਰ ਵੱਲ ਜਾ ਕੇ ਉੱਥੇ ਆਪਣਾ ਇੱਕ ਨਗਰ ਵਸਾਓ। ਉੱਥੇ ਇੱਕ ਬੁੱਢਣ ਸ਼ਾਹ ਫਕੀਰ ਰਹਿੰਦਾ ਹੈ, ਜੋ ਆਪ ਦੇ ਦਰਸ਼ਨ ਨੂੰ ਉਡੀਕ ਰਿਹਾ ਹੈ। ਉਸ ਨੂੰ ਜਾ ਕੇ ਨਿਹਾਲ ਕਰੋ। ਬਾਬਾ ਗੁਰਦਿੱਤਾ ਜੀ ਬੋਲੇ, ਮਹਾਰਾਜ, ਉਸ ਦੀ ਕੀ ਵਾਰਤਾ ਹੈ? ਗੁਰੂ ਜੀ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਗਏ ਸਨ। ਬੁੱਢਣ ਸ਼ਾਹ ਫਕੀਰ ਰੱਬ ਦਾ ਪਿਆਰਾ ਬੱਕਰੀਆਂ ਚਾਰਦਾ ਸੀ। ਉਸ ਦੀਆਂ ਬੱਕਰੀਆਂ ਦੀ ਰਾਖੀ ਸ਼ੇਰ ਕਰਦਾ ਹੈ। ਉਸ ਨੇ ਸ੍ਰੀ ਗੁਰੂ ਜੀ ਵਾਸਤੇ ਬੱਕਰੀ ਦਾ ਦੁੱਧ ਚੋ ਕੇ ਲਿਆਂਦਾ। ਗੁਰੂ ਜੀ ਬੋਲੇ, ਇਹ ਦੁੱਧ ਸਾਡਾ ਅਮਾਨਤ ਰੱਖ ਛੱਡੋ, ਤੁਹਾਡੀ ਉਮਰ ਅਜੇ ਬਹੁਤ ਹੈ। ਆਪਣੇ ਅੰਦਰੋਂ ਮਾਣ ਨੂੰ ਦੂਰ ਕਰੋ, ਸਤਿਨਾਮ ਦਾ ਜਾਪ ਕਰਦੇ ਰਹੋ। ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ ਤਾਂ ਗੁਰੂ ਪੁੱਤਰ ਨੂੰ ਤੁਹਾਡੇ ਪਾਸ ਭੇਜਾਂਗੇ। ਉਸ ਦਾ ਨਾਮ ਬਾਬਾ ਗੁਰਦਿੱਤਾ ਹੋਵੇਗਾ। ਉਹ ਆਣ ਕੇ ਤੁਹਾਤੋਂ ਦੁੱਧ ਮੰਗ ਲਵੇਗਾ ਤਾਂ ਫਿਰ ਤੁਹਾਡੀ ਕਲਿਆਣ ਹੋਵੇਗੀ। ਸੋ ਉੱਥੇ ਹੀ ਨਗਰ ਵਸਾਓ, ਤੁਹਾਡਾ ਪੁੱਤਰ ਗੁਰਗੱਦੀ ਪਾ ਕੇ ਉੱਥੇ ਵਸੇਗਾ। ਬੁੱਢਣ ਸ਼ਾਹ ਨੂੰ ਤਾਰਨਾ। ਇਹ ਗੱਲ ਸੁਣ ਕੇ ਗੁਰਦਿੱਤਾ ਜੀ ਸੱਤ ਬਚਨ ਕਹਿ ਕੇ ਤੁਰ ਪਏ। ਬੁੱਢਣ ਸ਼ਾਹ ਫਕੀਰ ਪਾਸ ਪਹਾੜ ਤੇ ਪਹੁੰਚੇ। ਅੱਗੇ ਸ਼ੇਰ ਬੱਕਰੀਆਂ ਚਾਰ ਰਿਹਾ ਸੀ। ਬੁੱਢਣ ਸ਼ਾਹ ਜੀ ਸਮਾਧੀ ਵਿੱਚ ਸਤਨਾਮ ਦਾ ਜਾਪ ਕਰ ਰਹੇ ਸਨ ਜਾਂ ਬਾਬਾ ਗੁਰਦਿੱਤਾ ਜੀ ਨੇ ਜਾ ਕੇ ਆਵਾਜ਼ ਦਿੱਤੀ, ਗੁਰਪੁੱਤਰ ਆ ਗਏ ਹਨ, ਲਿਆਓ ਸਾਡੀ ਅਮਾਨਤ ਵਾਲਾ ਦੁੱਧ ਦੇ ਦਿਓ। ਆਵਾਜ਼ ਸੁਣ ਕੇ ਬੁੱਢਣ ਸ਼ਾਹ ਜੀ ਨੇ ਅੱਖਾਂ ਖੋਲ੍ਹੀਆਂ, ਉੱਠ ਕੇ ਨਮਸਕਾਰ ਕੀਤੀ। ਗੁਰਦਿੱਤਾ ਜੀ ਨੂੰ ਆਪਣੇ ਪਾਸ ਬਿਠਾ ਕੇ ਆਦਰ ਕੀਤਾ। ਦੁੱਧ ਦਾ ਕਟੋਰਾ ਭਰ ਕੇ ਅੱਗੇ ਕੀਤੀ, ਬੇਨਤੀ ਕੀਤੀ, ਪਹਿਲਾਂ ਦੀਦਾਰ ਆਪ ਦੇ ਕਰਨਾ ਚਾਹੁੰਦਾ ਹਾਂ। ਉਸੇ ਵੇਲੇ ਗੁਰਦਿੱਤਾ ਜੀ ਨੇ ਗੁਰੂ ਨਾਨਕ ਰੂਪ ਹੋ ਕੇ ਦਰਸ਼ਨ ਕੀਤਾ। ਬੁੱਢਣ ਸ਼ਾਹ ਬਹੁਤ ਪ੍ਰਸੰਨ ਹੋਇਆ। ਗੁਰਦਿੱਤਾ ਜੀ ਦਾ ਦਰਸ਼ਨ ਕਰਕੇ ਕਲਿਆਣ ਨੂੰ ਪ੍ਰਾਪਤ ਹੋਇਆ। ਗੁਰਦਿੱਤਾ ਜੀ ਨੇ ਨਗਰ ਵਸਾਉਣਾ। ਪਹਾੜ ਦੇ ਹੇਠ ਸੁੰਦਰ ਜਗ੍ਹਾ ਦੇਖ ਕੇ ਗੁਰਦਿੱਤਾ ਜੀ ਨੇ ਨਗਰ ਬੰਨ੍ਹਣ ਦਾ ਉੱਦਮ ਕੀਤਾ। ਦਿਹਾੜੀਦਾਰ, ਰਾਜ ਮਜ਼ਦੂਰ ਇਰਦ ਗਿਰਦ ਤੋਂ ਮੰਗਵਾਏ, ਇੱਟਾਂ, ਚੂਨੇ ਆਦਿਕ ਮਸਾਲੇ ਦਾ ਇੰਤਜ਼ਾਮ ਕੀਤਾ। ਆਪਣੇ ਹੱਥੀਂ ਗੁਰਦਿੱਤਾ ਜੀ ਨੇ ਟੱਕ ਲਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਇਮਾਰਤਾਂ ਹੋਣੀਆਂ ਸ਼ੁਰੂ ਹੋ ਗਈਆਂ, ਲੰਗਰ ਲਗਾ ਦਿੱਤਾ। ਜਿਉਂ-ਜਿਉਂ ਇਮਾਰਤਾਂ ਬਣਦੀਆਂ ਗਈਆਂ, ਤਿਉਂ-ਤਿਉਂ ਲੋਕਾਂ ਨੂੰ ਉੱਥੇ ਵਸਾਉਂਦੇ ਗਏ। ਆਪ ਵੀ ਉੱਥੇ ਰਹਿ ਕੇ ਸ਼ਿਕਾਰ ਖੇਡਦੇ ਤਾਂ ਗੁਰਸਿੱਖ ਦਾ ਪ੍ਰਚਾਰ ਕਰਦੇ। ਨਾਮ ਕੀਰਤਪੁਰ ਰੱਖਿਆ।
ਗੁਰੂ ਜੀ ਨੇ ਸੂਰ ਨੂੰ ਮਾਰ ਕੇ ਉਸ ਦਾ ਉਧਾਰ ਕਰਨਾ। ਬਾਬਾ ਗੁਰਦਿੱਤਾ ਜੀ ਨੂੰ ਭੇਜ ਕੇ ਆਪ ਗੁਰੂ ਜੀ ਮੌਜ ਨਾਲ ਫਿਰਦੇ ਹੋਏ ਵਡਾਲੀ ਪਹੁੰਚ ਗਏ। ਉੱਥੇ ਆਰਾਮ ਕੀਤਾ। ਪਿਛਲੇ ਪਹਿਰ ਛੇਹਰਟੇ ਖੂਹ ਉੱਤੇ ਜਾ ਕੇ ਇਸ਼ਨਾਨ ਕੀਤਾ। ਇਤਨੇ ਨੂੰ ਇੱਕ ਰਾਹਤ ਜ਼ਿਮੀਂਦਾਰ ਆਇਆ। ਉਸਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ, ਤਪਾਬਨ ਨਗਰ ਵਿਖੇ ਇੱਕ ਮਾਰ ਖੋਰਾ ਸੂਰ ਰਹਿੰਦਾ ਹੈ, ਉਸ ਨੂੰ ਕਿਸ ਤਰ੍ਹਾਂ ਮਾਰੋ? ਗੁਰੂ ਜੀ ਸੂਰਮੇ ਨਾਲ ਲੈ ਕੇ ਤੁਰ ਪਏ। ਜਦ ਉਹ ਜਿਸ ਉਸ ਜੂਹ ਵਿੱਚ ਪਹੁੰਚੇ ਤਾਂ ਉਹ ਸੂਰ ਨਿਕਲਿਆ। ਗੁਰੂ ਜੀ ਨੇ ਪੈਂਦੇ ਖਾਂ ਨੂੰ ਹੁਕਮ ਦਿੱਤਾ ਕਿ ਮਾਰੋ। ਪੈਂਦੇ ਖਾਂ ਨੇ ਘੋੜਾ ਮਗਰ ਲਾਇਆ, ਦੂਰ ਦੂਰ ਤੱਕ ਨਿਕਲ ਗਿਆ ਤੇ ਗੋਲੀ ਮਾਰੀ। ਸੂਰ ਫੱਟੜ ਹੋ ਕੇ ਸਾਹਮਣੇ ਆਇਆ। ਪੈਂਦੇ ਖਾਂ ਆਪਣਾ ਆਪ ਬਚਾਉਂਦਾ ਰਿਹਾ, ਮਗਰ ਸੂਰ ਨੇ ਉਸ ਦੇ ਘੋੜੇ ਦੀ ਛਾਤੀ ਪਾੜ ਦਿੱਤੀ। ਪੈਂਦੇ ਖਾਂ ਪੈਦਲ ਹੋ ਕੇ ਇੱਕ ਪਾਸੇ ਨੂੰ ਨੱਠਾ। ਉਤਨੇ ਨੂੰ ਗੁਰੂ ਜੀ ਆਣ ਪਹੁੰਚੇ। ਗੁਰੂ ਜੀ ਵੱਲ ਸੂਰ ਆਇਆ। ਗੁਰੂ ਜੀ ਨੇ ਘੋੜੇ ਦੀ ਇੱਕ ਰਕਾਬ ਦੇ ਉੱਤੇ ਪੈਰ ਧਰ ਕੇ ਅਜਿਹੀ ਤਲਵਾਰ ਚਲਾਈ ਜੋ ਸੂਰ ਦੇ ਟੋਟੇ ਹੋ ਡਿੱਗੇ। ਇੱਕ ਦਿੱਬ ਜੋਤ ਮੂਰਤ ਨਿਕਲ ਕੇ ਗੁਰੂ ਜੀ ਅੱਗੇ ਨਮਸਕਾਰ ਕਰਕੇ ਖਲੋ ਗਈ। ਪੈਂਦੇ ਖਾਂ ਨੇ ਪੁੱਛਿਆ, ਆਪ ਕੌਣ ਹੋ? ਉਸਨੇ ਕਿਹਾ, ਮੈਂ ਫਲਾਣਾ ਸਿੱਖ ਹਾਂ। ਮੈਂ ਸ਼੍ਰੀ ਮਾਤਾ ਗੰਗਾ ਜੀ ਨਾਲ ਸਾਹਿਬ ਬੁੱਢਾ ਜੀ ਪਾਸ ਗਿਆ ਸੀ। ਜਦ ਸਾਹਿਬ ਬੁੱਢਾ ਜੀ ਨੇ ਸਹਿਜ ਸੁਭਾਅ ਹੀ ਸ਼ਰਾਪ ਦੇ ਦਿੱਤਾ ਕਿ ਗੁਰਕਿਆਂ ਨੂੰ ਭਾਜੜ ਪੈ ਗਈ ਹੈ, ਤਾਂ ਮੈਨੂੰ ਬਹੁਤ ਗੁੱਸਾ ਆਇਆ। ਮੇਰੇ ਵੱਲ ਵੀ ਦੇਖ ਕੇ ਬੁੱਢਾ ਜੀ ਨੇ ਕਿਹਾ ਕਿ ਕਿਉਂ ਸੂਰ ਵਾਂਗ ਘੂਰ-ਘੂਰ ਕਰਨ ਲੱਗਾ ਹੈ, ਜਾ ਸੂਰ ਦੀ ਦੇਹ ਪਾ। ਤਦ ਮੈਂ ਡਰ ਕੇ ਬਾਬਾ ਜੀ ਦੇ ਪੈਰੀਂ ਪਿਆ ਤੇ ਆਪਣੇ ਉਧਾਰ ਹੋਣ ਦਾ ਪੁੱਛਿਆ। ਫਿਰ ਉਹਨਾਂ ਕਿਹਾ, ਅੱਛਾ, ਛੇਵੇਂ ਗੁਰੂ ਜੀ ਤੈਨੂੰ ਮਾਰਨਗੇ ਤਾਂ ਤੇਰਾ ਕਲਿਆਣ ਹੋਵੇਗਾ। ਇਤਨੀ ਗੱਲ ਦੱਸ ਕੇ ਉਹ ਗੁੰਮ ਹੋ ਗਿਆ। ਪੈਂਦੇ ਖਾਂ ਦੇਖ ਹੈਰਾਨ ਹੋ ਗਿਆ। ਉੱਥੇ ਚੱਲ ਕੇ ਗੁਰੂ ਜੀ ਅੰਮ੍ਰਿਤਸਰ ਪਹੁੰਚੇ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।